ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਅੱਜ ਐਤਵਾਰ ਆ ਤੇ ਹੁਣ ਚਾਹ ਚੂ ਪੀ ਕੇ ਘਰੇ ਰੋਟੀ ਰੂਟੀ ਖਾ ਕੇ ਘੰਟਾ ਦੋ ਘੰਟੇ ਟੀਵੀ ਨਿਊਜ਼ ਦੇਖਦੇ ਹਾਂ। ਉਸ ਤੋਂ ਬਾਅਦ ਫਿਰ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਜਾਊਂਗਾ ਗੁਰਦੁਆਰਾ ਸਾਹਿਬ, ਹੋਰ ਕਿਤੇ ਨਹੀਂ ਜਾਣਾ ਹੈਗਾ। ਉੱਥੇ ਮੱਥਾ ਟੇਕ ਕੇ ਘੰਟਾ ਡੇਢ ਘੰਟਾ ਗੁਰਬਾਣੀ ਸੁਣਾਂਗੇ ਜੀ ਬਹਿ ਕੇ ਆਰਾਮ ਨਾਲ ਗੁਰਦੁਆਰਾ ਸਾਹਿਬ 'ਚ। ਹਾਂਜੀ, ਘਰੇ ਬੈਠਾ ਹੀ ਕਮਰੇ 'ਚ, ਹੁਣ ਫਿਲਮ ਫਿਲਮ ਦੇਖਦਾ ਲਾ ਕੇ, ਰੋਟੀ ਖਾ ਕੇ ਫਿਲਮ ਦੇਖਦੇ ਹਾਂ, ਉਹਦੇ ਬਾਅਦ 'ਚੋਂ ਫਤਿਹਗੜ੍ਹ ਸਾਹਿਬ ਚੱਲਾਂਗੇ। ਆ ਕੋਈ ਮੂਵੀ ਲਾ ਕੇ ਦੇਖਦੇ ਹਾਂ। ਆ ਜਾਓ, ਖਾਣਾ ਖਿਲਾ ਦਈਏ ਤੁਹਾਨੂੰ। ਹਾਂਜੀ, ਚੱਲਾਂਗੇ ਜੀ ਫਤਿਹਗੜ੍ਹ ਸਾਹਿਬ, ਡੇਢ ਕੁ ਵਜੇ ਜਾਊਂਗਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਜੀ। ਆ ਜਾਓ, ਤੁਹਾਨੂੰ ਪਰੌਂਠਿਆਂ ਨਾਲ ਭੜਥਾ ਖਿਲਾ ਦਈਏ, ਨਾਲ ਚਾਹ ਪਿਲਾ ਦਈਏ। ਜੁੜੇ ਰਹੋ। ਬਾਕੀ ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ, ਤੁਸੀਂ ਚਾਚੇ ਨੂੰ ਆਪਦੇ ਨੂੰ ਇੰਨਾ ਪਿਆਰ ਕਰਦੇ ਹੋ। ਓਕੇ ਜੀ। ਦੇਖੋ ਮੈਂ ਰੋਟੀ ਖਾਣ ਲੱਗਿਆ ਦੋਸਤੋ, ਭਤੀਜਿਓ, ਜਦੇ ਬਾਤ ਸੁਣ ਕੇ ਆ ਗਈ, ਦੇਖ ਲਓ। ਹੁਣ ਫੇਰ ਖੜੂਗੀ ਆ ਕੇ ਇੱਥੇ ਕਿ ਮੈਨੂੰ ਰੋਟੀ ਪਾ। ਇਹੀ ਜੀ ਆ ਟਿੰਮੀ, ਦੇਖ ਲਓ ਤੁਸੀਂ, ਆ ਦੇਖ ਲਓ ਖੜ ਗਈ ਆ ਕੇ। ਆ ਲੈ ਫੜ। ਇਹਨੇ ਹਰੇਕ ਕੋਲ ਜਾਣਾ। ਹੁਣ ਮੈਂ ਖਾ ਰਿਹਾ, ਜਦੋਂ ਮੈਂ ਖਾ ਕੇ ਹਟ ਗਿਆ ਫਿਰ ਡੈਡੀ ਖਾਊਗਾ, ਡੈਡੀ ਕੋਲ ਖੜ ਜਾਣਾ ਜਾ ਕੇ ਇਹਨੇ। ਐ ਆ ਪਿਆਰੇ ਬਹੁਤ, ਸਾਰੇ ਜਾਣੂ ਇਹਨੂੰ ਪਿਆਰੇ ਬਹੁਤ ਕਰਦੇ ਨੇ, ਤੁਸੀਂ ਵੀ ਕਰਦੇ ਹੋ। ਬਾਹਰ ਸੁਣ ਗਈ, ਹੁਣ ਬਾਹਰ ਦੇਖੂਗੀ ਜਾ ਕੇ ਕਿ ਹੋਰ ਕੌਣ ਰੋਟੀ। ਹਾਂਜੀ, ਹੁਣ ਪੱਗ ਪੁੱਗ ਬੰਨ੍ਹਦੇ ਆ, ਤਿਆਰ ਹੁੰਨੇ ਆ, ਫਿਰ ਚੱਲਦੇ ਆ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਮੌਸਮ ਬਹੁਤ ਵਧੀਆ ਹੋਇਆ ਪਿਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈਣੀਆਂ ਸ਼ੁਰੂ ਹੋਈਆਂ ਨੇ, ਮਤਲਬ ਥੋੜ੍ਹਾ ਥੋੜ੍ਹਾ ਪੈ ਰਹੀਆਂ ਨੇ। ਆਹ ਦੇਖੋ ਆਪਣੇ ਦਾ ਬਹੁਤ ਤੇਜ਼ ਮੀਂਹ ਪੈਣ ਲੱਗ ਗਿਆ। ਹਾਂਜੀ, ਦੇਖ ਲਓ ਪੱਚੀ ਛੱਬੀ ਮਿੰਟ ਹੋ ਗਏ ਮੀਂਹ ਪੈਂਦੇ ਪੈਂਦੇ ਨੂੰ ਮੀਂਹ ਪੈਂਦੇ ਨੂੰ। ਆਹ ਦੇਖ ਲਓ ਮਗਰ। ਤੇ ਮੈਂ ਹੁਣ ਕੱਪੜੇ ਪਾ ਲਏ, ਬਸ ਪੱਗ ਬੰਨ੍ਹਦਾ ਏ, ਫਿਰ ਚੱਲਦੇ ਆਂ ਫਤਿਹਗੜ੍ਹ ਸਾਹਿਬ ਨੂੰ। ਜੁੜੇ ਰਹੋ। ਤੇ ਕੱਲ੍ਹ ਆਪਾਂ ਸਪਰੇਅ ਕਰਾਈ ਸੀ, ਚਲੋ ਐਂ ਤਾਂ ਚੌਦਾਂ ਪੰਦਰਾਂ ਘੰਟੇ ਲੰਘ ਗਏ ਖੇਤਾਂ 'ਚ ਸਪਰੇਅ ਕਰਾਈ ਸੀ ਕੱਲ੍ਹ, ਐਂ ਤਾਂ ਤੇਰਾਂ ਚੌਦਾਂ ਘੰਟੇ ਲੰਘ ਗਏ। ਚਲੋ ਜਿਹੜੇ ਹਿਸਾਬ ਨਾਲ ਸਾਡੇ ਸਪੀਡ ਨਾਲ ਮੀਂਹ ਪੈ ਗਿਆ, ਮੋਟਰਾਂ ਤਾਂ ਅੱਜ ਬੰਦ ਕਰਨੀਆਂ ਪੈਣਗੀਆਂ। ਹਾਂਜੀ ਭਤੀਜਿਓ, ਤਿਆਰ ਹੋ ਗਿਆ, ਮੀਂਹ ਪੈ ਰਿਹਾ ਹੈ, ਬੜਾ ਘੈਂਟ ਮੌਸਮ ਆ। ਹਾਂ, ਰੋਕ ਦੇ ਬਸ ਜ਼ੂਮ ਕਰਕੇ। ਆਲੂ ਅੰਦਰ ਬਹਿ ਜਾ ਅੰਦਰ। ਤਾਂ ਦਿਖਾ ਦੇ ਟੌਮ ਵੀ, ਮੈਂ ਰੋਕ ਦੇ ਬਸ। ਇਹ ਹਾਂਜੀ, ਰੈਬਰ 'ਚ ਬਰਫ਼ ਪਾ ਲਈ ਤੇ ਅੰਦਰ ਚਾਹ ਬਣਾਉਣੇ ਆ। ਬਸ ਚਾਹ ਬਣਾ ਕੇ ਪੀ ਕੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ये चाय उबल रही है, अब इसमें डालेंगे इलायची। ਉਹ ਰਹਿ ਗਈ ਇਲਾਇਚੀ, ये आ गई इलायची। अब इसमें डालेंगे दूध।
अब इसको देंगे पांच सात बाले, फिर पिएंगे चाचे वाली टी। तो फिर बनेगी जे तुम्हारे ਚਾਚੇ ਵਾਲੀ ਚਾਹ, ਚਾਚੇ ਵਾਲੀ ਚਾਹ। Love you, love you N R ਆਈਆਂ ਨੂੰ, ਇੰਡੀਆ ਪੰਜਾਬ ਵਾਲਿਆਂ ਨੂੰ, ਸਾਰਿਆਂ ਨੂੰ ਚਾਚੇ ਵੱਲੋਂ। ਚਾਹ ਪੀ ਕੇ ਚੱਲਦੇ ਹਾਂ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ। ਅਬ ਇਸੇ ਦੇਂਗੇ ਚਾਰ ਪੰਜ ਬਾਲੀ। ਹਾਂਜੀ ਦੋਸਤੋ, ਡਰੈਸ ਦੱਸਿਓ ਕਿਵੇਂ ਲੱਗੀ। ਹੁਣ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਤੋਂ। ਹਾਂਜੀ, ਗੱਡੀ ਸਟਾਰਟ ਆਪਣੀ, ਹੁਣ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਨੂੰ, ਸ਼ਹਿਰ ਨੂੰ। ਜੁੜੇ ਰਹੋ ਤੇ ਦੇਖ ਲਓ ਰੱਬ ਦੇ ਰੰਗ, ਨਾਲੇ ਮੀਂਹ ਪਈ ਜਾਂਦਾ ਏ, ਨਾਲੇ ਚੱਲਦੇ ਹਾਂ ਹੁਣ ਆਪਾਂ ਸ਼ਹਿਰ ਨੂੰ। ਤੇ ਇੱਕ ਟਰੈਕਟਰ ਵੀ ਧਵਾਉਣ ਭੇਜਿਆ ਪਿਆ ਏ। ਹਾਂਜੀ, ਮੀਂਹ ਹਟ ਗਿਆ, ਥੋੜਾ ਥੋੜਾ ਪੈ ਰਿਹਾ ਏ, ਪਹਿਲਾਂ ਬਹੁਤ ਪਿਆ। ਹੁਣ ਚੱਲਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਹਾਂ, ਸਰਹੰਦ ਪਹੁੰਚ ਗਏ। ਇੱਧਰ ਮੀਂਹ ਬਹੁਤ ਘੱਟ ਲੱਗ ਰਿਹਾ ਏ ਯਾਰ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਿਆ, ਗੁਰਦੁਆਰਾ ਸਾਹਿਬ ਪਹੁੰਚਣ ਵਾਲਾ ਹੀ ਆ। ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ ਤੇ ਦੋ ਘੰਟੇ ਬਾਣੀ ਸੁਣਦੇ ਆ ਬਹਿ ਕੇ। ਉਸ ਤੋਂ ਬਾਅਦ ਫਿਰ ਸਰਹੰਦ ਬਾਜ਼ਾਰ 'ਚ ਜਾਵਾਂਗੇ, ਉੱਥੇ ਕੱਢਾਂਗੇ ਗੇੜਾ। ਲਓ ਜੀ, ਬਾਹਰ ਤੋਂ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਹਾਂਜੀ, ਸ਼੍ਰੀ ਫਤਿਹਗੜ੍ਹ ਸਾਹਿਬ ਆ ਗਏ ਤੇ ਹੁਣ ਚੱਲਦੇ ਆ ਗੁਰਦੁਆਰਾ ਸਾਹਿਬ। ਹਾਂਜੀ, ਗੁਰਦੁਆਰਾ ਸਾਹਿਬ ਹੁਣ ਦਰਸ਼ਨ ਕਰਨ ਜਾਣਾ ਤੀ ਆ। ਭਤੀਜ ਮਿਲ ਗਏ। ਭਤੀਜ, ਕਿਹੜਾ ਏਰੀਆ ਤੁਹਾਡਾ?
ਅਮਲੋਹ ਸਾਈਡ ਤੋਂ ਜੀ।
ਅਮਲੋਹ ਤੋਂ, ਠੀਕ ਆ। ਆ ਭਤੀਜ ਵੀ ਹੁਣ ਮੱਥਾ ਟੇਕ ਕੇ ਆਏ ਨੇ ਗੁਰੂ ਘਰ। ਬਹੁਤ ਵਧੀਆ ਗੱਲ ਹੈਗੀ ਆ ਯਾਰ। ਐਂ ਆਇਆ ਕਰੋ ਯਾਰ ਮੱਥਾ ਟੇਕਣ, ਨਾਲ ਲਿਆਇਆ ਕਰੋ ਹੋਰ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ।
ਹਾਂ ਜੀ।
ਆਹੋ, ਠੀਕ ਹੋ?
ਹਾਂ ਜੀ, ਹਾਂ।
ਠੀਕ ਆ, ਠੀਕ ਆ, ਲਵ you ਆ ਤੁਹਾਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਸਾਹਿਬ ਜਾਣ ਲੱਗਿਆ ਸੀ, ਆ ਭਤੀਜ ਆ ਗਏ, ਗੰਡੂਆ ਪਿੰਡ ਆ ਭਤੀਜਿਆਂ ਦਾ। ਦੇਖੋ ਕਿੰਨੀ ਵਧੀਆ ਨੌਜਵਾਨੀ ਦੀ ਸੋਚ ਹੈਗੀ ਆ, ਗੁਰੂ ਘਰ ਮੱਥਾ ਟੇਕ ਕੇ ਆਏ ਨੇ ਮੁੰਡੇ, ਬਹੁਤ ਵਧੀਆ ਗੱਲ ਆ। ਉਹ ਠੀਕ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ, ਚਲੋ ਠੀਕ ਆ ਜੀ, ਓਕੇ ਜੀ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਸ਼੍ਰੀ ਫਤਿਹਗੜ੍ਹ ਸਾਹਿਬ, ਹੁਣ ਮੱਥਾ ਟੇਕਦੇ ਆ ਅੰਦਰ ਜਾ ਕੇ। ਹਾਂਜੀ, ਗੁਰਦੁਆਰਾ ਸਾਹਿਬ ਹੈਗਾ, ਹੁਣ ਲੰਗਰ ਛਕ ਰਹੇ ਹਾਂ ਚਾਹ ਦਾ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਪਿੰਡ ਨੂੰ ਜੀ। ਹਾਂਜੀ, ਗੁਰਦੁਆਰਾ ਸਾਹਿਬ ਬਹੁਤ ਵਧੀਆ ਦਰਸ਼ਨ ਹੋ ਗਏ, ਬਹੁਤ ਵਧੀਆ ਮੱਥਾ ਟੇਕ ਗਿਆ। ਹੁਣ ਚੱਲਦੇ ਹਾਂ ਸਰਹੰਦ ਸ਼ਹਿਰ ਚ ਨੂੰ, ਉੱਥੋਂ ਮਾੜਾ ਮੋਟਾ ਘਰ ਵਾਸਤੇ ਸਮਾਨ ਸਮੂਨ ਲੈਣਾ ਏ ਤੇ ਜੁੜੇ ਰਹੋ। ਤੇ ਨੌਜਵਾਨਾਂ ਨੂੰ ਅਪੀਲ ਬੇਨਤੀ ਕਿ ਗੁਰਦੁਆਰਾ ਸਾਹਿਬ ਵੱਧ ਤੋਂ ਵੱਧ ਭਤੀਜ ਭਤੀਜੀਓ ਆਇਆ ਕਰੋ, ਠੀਕ ਆ ਨਾ? ਤੇ ਲੰਗਰ ਹਾਲ 'ਚ ਸੇਵਾ ਵੀ ਕਰਾਇਆ ਕਰੋ ਤੇ ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਹਿਣਾ ਏ, ਠੀਕ ਆ ਜੀ? ਸਤਿ ਸ਼੍ਰੀ ਅਕਾਲ। ਹਾਂਜੀ, ਸਰਹੰਦ ਹੈਗਾ ਏ, ਐਤਵਾਰ ਆ, ਦੁਕਾਨਾਂ ਬੰਦ ਪਈਆਂ ਨੇ। ਸਮਾਨ ਜਿਹਾ ਲੈ ਕੇ ਜਾਣਾ ਸੀ ਇੱਥੋਂ ਯਾਰ ਘਰ ਵਾਸਤੇ। ਜਿਹੜੀ ਦੁਕਾਨ ਤੋਂ ਆਪਾਂ ਲੈ ਕੇ ਜਾਂਦੇ ਹੁੰਨੇ ਆ ਉਹ ਬੰਦ ਆ। ਆ ਹੁਣ ਦੂਈ ਦੁਕਾਨ ਤੇ ਦੇਖਦੇ ਆ, ਦੂਈ ਤੇ ਚੱਲਦੇ ਆ ਹੁਣ। ਤੇ ਹੋਰ ਦੱਸੋ, ਠੀਕ ਹੋ?
ਫਤਿਹਗੜ੍ਹ ਸਾਹਿਬ ਦੀ ਯਾਰ ਬਾਜ਼ਾਰ ਚ ਆ ਯਾਰ। ਓਕੇ ਜੀ, ਤੇ ਚੱਲਦੇ ਆ ਹੁਣ ਵਿੱਚ ਬਾਜ਼ਾਰ ਜਾ ਕੇ ਆਉਂਦੇ ਆ, ਉੱਥੋਂ ਲੈ ਲੈਂਦੇ ਆ ਅੰਦਰੋਂ, ਦੁਕਾਨ ਖੁੱਲੀ ਹੋਊਗੀ ਤਕਰੀਬਨ ਉਹ, ਠੀਕ ਆ ਨਾ, ਉੱਥੇ ਜਾ ਕੇ ਦੇਖਦੇ ਆ, ਫਿਰ ਉੱਥੋਂ ਲੈ ਲੈਂਦੇ ਆ ਜਿਹੜਾ ਸਮਾਨ ਲੈ ਕੇ ਜਾਣਾ ਹੈਗਾ। ਹਾਂਜੀ, ਸਰਹੰਦ ਆਇਆ ਤੀ ਬਾਜ਼ਾਰ 'ਚ, ਸਮਾਨ ਜਿਹਾ ਲੈ ਕੇ ਜਾਣਾ ਤੀ ਘਰ ਨੂੰ। ਆ ਆਪਣੇ ਭਤੀਜ ਆ ਗਏ, ਦੇਖੋ ਕਿੰਨੀ ਵਧੀਆ ਗੱਲ ਹੈਗੀ ਆ, ਸਾਡਾ ਜਿਹੜਾ ਯੂਥ ਆ ਮੱਥਾ ਟੇਕਣ ਜਾਂਦਾ ਏ ਗੁਰੂ ਘਰ, ਮੁੰਡੇ ਮੱਥਾ ਟੇਕ ਕੇ ਆਏ ਨੇ, ਕਹਿੰਦੇ ਚਾਚੇ ਫੋਟੋ ਕਰਾਉਣੀ ਆ ਅਸੀਂ, ਹੁਣ ਗਾਹਾਂ ਤੋਂ ਮੁੜ ਕੇ ਆਏ ਨੇ ਆਹ। ਹੋ ਠੀਕ ਹੋ ਚੋਬਰ? ਓਕੇ ਰਿਪੋਰਟ ਆ, ਬਸ ਚੜ੍ਹਦੀ ਕਲਾ ਹੀ ਚਾਹੀਦੀ ਆ। ਹਾਂਜੀ, ਆ ਆਪਣੇ ਭਤੀਜ ਆ ਗਏ, ਹੁਣ ਬਾਜ਼ਾਰ 'ਚ ਜਾ ਰਹੇ ਹਾਂ ਮੋਟਰਸਾਈਕਲ ਤੇ ਇਹਨਾਂ ਨਾਲ। ਮੂਹਰੇ ਦੇਖ ਪੁੱਤ ਮੂਹਰੇ। ਹਾਂ, love you love you love you ਹਾਏ। ਹਾਂਜੀ, ਦੁਕਾਨ ਬੰਦ ਆ ਉਹ ਜਿੱਥੋਂ ਆਪਾਂ ਸੌਦਾ ਲੈ ਕੇ ਜਾਂਦੇ ਹੁੰਦੇ ਆ, ਫਿਰ ਆ ਹੋਰ ਦੁਕਾਨ ਤੋਂ ਥੋੜੀ ਜਿਹੀ ਚਾਹ ਪੱਤੀ ਲੈ ਲਈ, ਮੈਂ ਕਿਹਾ ਚੈੱਕ ਕਰ ਲਾਂਗੇ। ਆ ਆਪਣੇ ਭਤੀਜ ਨੇ ਮਗਰ, ਇਹਨਾਂ ਨਾਲ ਮੋਟਰਸਾਈਕਲ ਤੇ ਆ ਗਿਆ ਸੀ ਮੈਂ ਮੁੰਡਿਆਂ ਨਾਲ। ਆਜੋ ਮੁੰਡੇ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਬਾਜ਼ਾਰ 'ਚ ਹੈਗਾ ਏ, ਮੈਂ ਚੱਲ ਤੁਰ ਕੇ ਗੇੜਾ ਕੱਢ ਲੈਂਦੇ ਆ, ਪਰ ਇੰਨੀ ਰੌਣਕ ਜੀ ਹੈ ਨਹੀਂ, ਬਹੁਤ ਟਾਈਮ ਬਾਅਦ ਗੇੜਾ ਲੱਗਿਆ। ਮੈਂ ਕਹਿੰਦਾ ਸਿਆਲ ਦੇ ਵਿੱਚ ਆਇਆ ਸੀ ਭਤੀਜਿਆਂ ਨਾਲ, ਜਦੇ ਗੇੜਾ ਵੱਜਿਆ ਸੀਗਾ, ਮਤਲਬ ਸੁੰਨਾ ਹੀ ਪਿਆ ਏ ਮਾਰਕੀਟ ਕਹਿਣ ਦਾ ਭਾਵ। ਹਾਂਜੀ, ਹੁਣ ਚੱਲਿਆ ਮੋਟਰਸਾਈਕਲ ਤੇ ਘੁੰਮ ਰਹੇ ਹਾਂ ਭਤੀਜਿਆਂ ਨਾਲ ਬਾਜ਼ਾਰ 'ਚ, ਆ ਗਏ ਵੀ ਆ ਵਿਚਾਰੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ,
ਬਸ ਠੀਕ ਆ ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਹੈਗੀ ਆ। ਪਰ ਨਾ ਅੱਜ ਯਾਰ ਬਾਜ਼ਾਰ 'ਚ ਸਰਹੰਦ ਰੌਣਕ ਨਹੀਂ ਹੈਗੀ ਪੂਰਾ ਵੀ, ਪਤਾ ਨਹੀਂ ਕੀ ਚੱਕਰ ਆ। ਦੇਖੋ ਜੀ ਸ਼ਹਿਰ ਮਾਰਕੀਟ ਸਰਹੰਦ ਵਾਲਿਆਂ ਨੇ।
ਜ਼ਿਆਦਾਤਰ ਸਾਰੇ ਹੀ ਬੰਦੇ ਆ।
ਰੋਕੀ ਇੱਕ ਮਿੰਟ ਰੋਕੀ, ਉਦੋਂ ਅੰਬ ਪੁੱਛ ਲਈਏ ਮਾੜੇ ਜੇ, ਚਾਰੀ ਅੰਬ ਕੀ ਰੇਟ ਆ?
ਚਾਰ ਵਾਸਤੇ ਸੁਪਰ ਹੁੰਦਾ ਹੈ।
ਆ ਯਾਰ ਚਾਰ ਪਾਉਣ ਵਾਸਤੇ ਅੰਬ ਜੇ ਲੈ ਰਹੇ ਹਾਂ, ਐਕਟੀ ਰੇਟ ਬਹੁਤ ਜ਼ਿਆਦਾ ਹੈ ਚਾਰ ਵਾਲੇ ਅੰਬ ਦਾ। ਤੇ ਉਹ ਭਤੀਜ ਖੜੇ ਨੇ ਮਗਰ, ਉਹਨਾਂ ਨਾਲ ਫਿਰ ਹੁਣ ਜਾਨਾ ਗੱਡੀ ਕੋਲ ਛੱਡ ਦੇਣਗੇ ਮੈਨੂੰ। ਪਰ ਅੱਜ ਰੌਣਕ ਨਹੀਂ ਹੈਗੀ, ਪਟਿਆਲੇ ਦਾ ਐਨ ਰੌਣਕ ਹੁੰਦੀ ਆ ਯਾਰ।
ਅੱਜ ਐਤਵਾਰ ਲਾਸਟ ਐਤਵਾਰ ਗਾਹਕ ਉਹ ਘੱਟ ਹੁੰਦਾ।
ਨਾ ਪਟਿਆਲੇ ਮੈਂ ਕਿਹਾ ਰੌਣਕ ਰਹਿੰਦੀ ਆ ਮਤਲਬ ਯਾਰ। ਆ ਚਾਰ ਵਾਸਤੇ ਲੈ ਕੇ ਜਾਣੇ ਨੇ ਅੰਬ ਯਾਰ, ਉਹਦੇ ਕੋਲ ਰੇਟ ਨਹੀਂ ਬਣਿਆ ਮਗਰ ਇਹ ਨਾਲ। ਹਾਂ ਭਤੀਜਿਓ, ਉੱਥੇ ਆਪਣਾ ਰੇਟ ਨਹੀਂ ਬਣਿਆ ਹੈਗਾ, ਹੁਣ ਇਹ ਤੋਂ ਲਿਆ ਰੇਟ ਵਧੀਆ ਅੰਬ ਆ ਇਹਦੇ ਕੋਲ। ਸਰਹੰਦ ਬਾਜ਼ਾਰ 'ਚ ਹੈਗਾ, ਦੇਖ ਲਓ ਸ਼ਕਲ ਤਾਂ ਤੁਸੀਂ ਬੰਦੇ ਦੀ ਦੇਖ ਲੈਣੀ ਆ। ਜੇ ਚਾਰ ਚੂਰ ਪਾਉਣਾ ਹੁੰਦਾ ਇਹ ਤੋਂ ਲੈ ਜਿਓ ਆ ਕੇ, ਜਾਇਜ਼ ਰੇਟ ਆ ਜਮੀ ਬੰਦੇ ਦਾ, ਅੱਸੀ ਰੁਪਈਏ ਲਾਇਆ ਇਹਨੇ ਆਪਾਂ ਨੂੰ। ਆਹ ਕਿਹੜਾ ਆਹ ਰਾਮ ਕੇਲਾ, ਆਹ ਰਾਮ ਕੇਲਾ ਇਹ ਤੋਂ ਲਿਆ ਯਾਰ ਆਪਾਂ ਆਹ ਅੰਬ ਸਰਹੰਦ ਬਾਜ਼ਾਰ ਚੋਂ।
ਰਾਮ ਕੇਲਾ ਹੀ ਰਾਮ।
ਆ ਦੇਖ ਲਓ ਬੰਦਾ ਯਾਰ, ਬੰਦਾ ਠੀਕ ਆ ਯਾਰ। ਤੇ ਆਪਣੇ ਭਤੀਜ ਖੜੇ ਨੇ, ਪਰ ਅੱਜ ਰੌਣਕ ਘੱਟ ਆ ਬਾਜ਼ਾਰ।
ਇੱਧਰ ਇੱਧਰ ਜਾਣਾ ਜੀ ਆਪਾਂ।
ਨਾ ਨਾ ਗੱਡੀ ਕੋਲੋਂ ਚੱਲ ਬਸ, ਜੇ ਚਾਹ ਪੀਣੀ ਆ ਉੱਧਰ ਚੱਲ, ਸ਼ੀਸ਼ਾ
ਧੰਨਵਾਦ, ਧੰਨਵਾਦ ਤੁਹਾਡਾ।
ਹਾਂਜੀ, ਬਾਜ਼ਾਰ 'ਚ ਜਾਇਆ ਏ ਅਸੀਂ, ਕੱਢਿਆ ਏ ਗੇੜਾ, ਲਿਆਏ ਥੋੜਾ ਬਹੁਤਾ ਸਮਾਨ ਜਿਹੜਾ ਲੈਣਾ ਸੀ, ਇੱਕ ਚਾਰੀ ਅੰਬ ਜਿਹਾ ਲੈ ਕੇ ਆਉਣਾ ਸੀ, ਜੇ ਵਧੀਆ ਹੋਇਆ ਫੇਰ ਲੈ ਜਾਂਗੇ। ਆ ਆਪਣੇ ਭਤੀਜ ਨੇ ਵਿਚਾਰੇ ਨਾਲੇ ਫਿਰ ਰਹੇ ਨੇ ਜੱਦੇ ਮੇਰੇ। ਉਹ ਠੀਕ ਹੋ ਮੁੰਡਿਓ?
ਹਾਂਜੀ ਹਾਂਜੀ, ਚੜ੍ਹਦੀ ਕਲਾ ਪੂਰੀ।
ਠੀਕ ਆ ਠੀਕ ਆ ਠੀਕ ਆ ਯਾਰ, ਕਹਿਣਾ ਮੰਨਿਆ ਕਰੋ ਮਾਂ ਬਾਪ ਦਾ ਯਾਰ।
ਹਾਂਜੀ ਹਾਂਜੀ।
ਤੇ ਪੈਰੀ ਹੱਥ ਵੀ ਜ਼ਰੂਰ ਲਾਇਆ ਕਰੋ।
ਹਾਂਜੀ।
ਹਾਂਜੀ, ਵਾਪਸ ਚੱਲਦੇ ਆ ਹੁਣ ਕੇ ਐਫ ਸੀ ਤੋਂ। ਹਾਂਜੀ, ਸਰਹੰਦ ਦੀ ਇੱਥੇ ਚਾਹ ਚੂ ਪੀ ਲਈ, ਹੁਣ ਚੱਲਦੇ ਆ ਮੈਕਡੋਨਲਡ। ਹਾਂਜੀ, ਜਾਣ ਲੱਗੇ ਦੀ ਪਿੰਡ ਕੰਨੀ ਨੂੰ। ਆ ਮੇਰੇ ਭਤੀਜ ਆ ਗਏ, ਸਰਹੰਦ ਤੋਂ ਹੈਗੇ ਨੇ ਭਤੀਜ। ਤੇ ਸਾਰੇ ਉਹ ਮੰਡੀ ਗੋਬਿੰਦਗੜ੍ਹ ਪੜ੍ਹਦੇ ਹੋ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਕੀ ਡ੍ਰੀਮ ਨੇ ਪੜ੍ਹ ਲਿਖ ਕੇ ਬਣਨ ਦੇ ਭਤੀਜਿਓ, ਐਂ ਦੱਸੋ?
ਅਸੀਂ ਵੱਡੇ ਅਫਸਰ ਬਣਨਾ ਜੀ। ਤੁਹਾਡੇ ਵਾਂਗੂ ਬਣਨਾ ਜੀ ਬਸ।
ਬਾ ਆ ਲਿਆ ਤਾਂ ਨਹੀਂ ਨਹੀਂ ਨਹੀਂ, ਮੈਂ ਨਹੀਂ ਬਣਨਾ ਹੈਗਾ, ਅਫਸਰ ਬਣਿਓ ਬਸ, ਜਿਹੜੀ ਗੱਲ ਹੈਗੀ ਆ। ਠੀਕ ਆ ਨਾ? ਕੋਈ ਗੱਲ ਨਹੀਂ ਹੈਗੀ, ਪ੍ਰਮਾਤਮਾ ਤੁਹਾਡੀ ਜੋ ਵੀ ਮਨੋਕਾਮਨਾ ਉਹ ਪੂਰੀ ਕਰੂਗਾ। ਜਿਹੜੀ ਬੰਦੇ ਦੇ ਦਿਲ 'ਚ ਹੋਵੇ ਨਾ ਚੀਜ਼, ਉਹ ਹੁੰਦੀ ਉਹ ਹੁੰਦੀ ਆ। ਜਿਵੇਂ ਮੇਰੇ ਪੋਲੀਟੀਕਲ ਦਾ ਕੀੜਾ ਹੈ, ਸਮਝ ਗਿਆ, ਛੋਟੇ ਹੁੰਦੇ ਦਾ ਕੀੜਾ ਸੀ, ਉਹ ਰੱਬ ਪੂਰਨ ਕਰ ਰਿਹਾ ਹੈ।
ਹਾਂਜੀ ਹਾਂਜੀ
ਐਂ ਆ, ਜਿਹੜੀ ਆਪਾਂ ਧਾਰ ਲਈਏ ਮਨ ਦੇ ਵਿੱਚ, ਉਹ ਚੀਜ਼ ਹੁੰਦੀ ਉਹ ਹੁੰਦੀ ਆ, ਸਮਾਂ ਲੱਗਦਾ ਏ, ਕਹਿਣ ਦਾ ਭਾਵ। ਹੋ ਠੀਕ ਹੋ?
ਹਾਂਜੀ ਹਾਂਜੀ।
Love you, love you, love you, love you ਤੁਹਾਨੂੰ ਸਾਰਿਆਂ ਨੂੰ। ਹਾਂਜੀ, ਸਰਹੰਦ ਖੜਾ ਏ, ਜਾਣ ਲੱਗਿਆ ਜੀ ਆਹ ਭਤੀਜ ਆ ਗਏ, ਜਦੇ ਆਹ ਭਤੀਜ ਆ ਗਏ। ਆ ਤਾਂ ਤੁਸੀਂ ਦੇਖੇ ਹੋਣਗੇ ਪਹਿਲਾਂ ਵੀ, ਆਪਾਂ ਨੂੰ ਮੁੰਡੇ ਮਿਲੇ ਸੀ ਸਾਰੇ, ਆ ਸਰਹੰਦ ਤੋਂ ਹੈਗੇ ਨੇ। ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਵਧੀਆ ਚਾਚਾ ਜੀ।
ਓਕੇ ਆ ਕੰਮ? ਬਸ ਵਧੀਆ ਹੀ ਚਾਹੀਦਾ ਯਾਰ। ਆਏ ਹੋ ਆਦਾ ਪੜੋ ਲਿਖੋ, ਧੱਕ ਪਾਓ ਪੂਰੀ ਜਿੰਨੀ ਪੈਂਦੀ ਆ ਆਪਦੀ, ਠੀਕ ਆ ਨਾ?
ਹਾਂਜੀ
ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ ਯਾਰ, ਬੜੀ ਟੈਨਸ਼ਨ ਵੀ ਨਹੀਂ ਲਈਦੀ ਹੁੰਦੀ ਹੈਗੀ।
ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂ, ਕਈ ਡਿਪਰੈਸ਼ਨ ਲੈ ਜਾਂਦੇ ਨੇ ਬਿਨਾਂ ਗੱਲ ਤੋਂ, ਕੋਈ ਗੱਲ ਨਹੀਂ ਹੈਗੀ ਨਾ।
ਬਸ ਤੁਹਾਡੀ ਮਿਹਰ ਹੈ ਚਾਚਾ ਜੀ।
ਮਾਂ ਬਾਪ ਦੀ ਆ ਉਹਦਾ ਛੋਟਿਆਂ ਦੀ ਯਾਰ, ਜਾਂ ਉੱਪਰ ਛੋਟੇ ਸਾਹਿਬਜ਼ਾਦਿਆਂ ਦੀ ਆ।
ਸਹੀ ਗੱਲ ਹੈ।
ਹਾਂ ਹਾਂਜੀ, ਜਾਣ ਲੱਗਿਆ ਸੀ ਹੁਣ ਪਿੰਡ ਨੂੰ, ਜਦ ਨੂੰ ਫਿਰ ਆਪ ਭਤੀਜ ਆ ਗਏ ਆਪਣੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ ਹਾਂਜੀ।
ਓਕੇ ਰਿਪੋਰਟ ਆ। ਕਿਹੜੀ ਕਲਾਸ ਆ ਭਤੀਜਾ?
ਸਾਡੀ
ਗਿਆਰਵੀਂ। ਠੀਕ ਆ, ਠੀਕ ਆ। ਐਨ ਦੱਬ ਕੇ ਪੜਿਆ ਕਰੋ ਯਾਰ, ਪੜਿਆ ਵੀ ਕਰੋ, ਨਜ਼ਾਰੇ ਵੀ ਲਿਆ ਕਰੋ, ਗੱਲਾਂ ਦੋ ਹੀ ਨੇ, ਠੀਕ ਆ ਨਾ?
ਹਾਂਜੀ ਹਾਂਜੀ ਨਜ਼ਾਰੇ ਲੈਂਦੇ ਬਸ ਜੀ।
ਬਾਕੀ ਘਰਦਿਆਂ ਦਾ ਕਹਿਣਾ ਮੰਨਿਆ ਕਰੋ ਯਾਰ, ਠੀਕ ਆ?
ਹਾਂਜੀ ਹਾਂਜੀ।
ਜੇ ਕੋਈ ਗਲਤ ਨਸ਼ੇ ਨੁਸ਼ੇ ਕਰਦਾ, ਉਹ ਤੋਂ ਮਾੜੀ ਜਿਹੀ ਦੂਰੀ ਬਣਾ ਲਿਆ ਕਰੋ।
ਸਹੀ ਹੈ।
ਹੋਰ ਚੀਜ਼ਾਂ ਬਹੁਤ ਨੇ ਜ਼ਿੰਦਗੀ 'ਚ ਖਾਣ ਨੂੰ ਯਾਰ।
ਹਾਂਜੀ ਹਾਂਜੀ ਹਾਂਜੀ।
ਹੋ ਠੀਕ ਹੋ? ਚਲੋ ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ।
ਓਕੇ ਜੀ, ਲਵ you.
ਹਾਂ, ਹੌਲੀ ਜਾਇਓ। ਮੈਨੂੰ ਤਾਂ ਐਂ ਤੀ ਯਾਰ ਕਿ ਅੱਜ ਛੁੱਟੀ ਆ, ਚਲੋ ਭਤੀਜ ਘਰੇ ਹੋਣਗੇ। ਭਤੀਜਿਆਂ ਨੇ ਭਤੀਜਿਆਂ ਨੇ ਤਾਂ ਯਾਰ ਮੇਲਾ ਲਾਤਾ, ਦਿਲ ਖੁਸ਼ ਕਰਤਾ ਸਰਹੰਦ ਵਾਲਿਆਂ। ਲਵ ਜੂ। ਹਾਂਜੀ, ਜਾ ਰਹੇ ਹਾਂ ਜੀ ਹੁਣ ਮੈਕੜੀ। ਮਾੜੀਆਂ ਮਾੜੀਆਂ ਕਣੀਆਂ ਪੈ ਉੱਧਰ ਨੂੰ ਤਾਂ ਮੀਂਹ ਚੰਗਾ ਪੈਣ ਲੱਗ ਗਿਆ। ਜਦ ਆਪਾਂ ਮੈਕੜੀ ਸਾਧੂਗੜ੍ਹ ਕੰਨੀ ਨੂੰ ਜਾ ਰਹੇ ਹਾਂ ਸਰਹੰਦ ਤੋਂ, ਚੰਗਾ ਛਰਾਟਾ ਆ ਗਿਆ ਇੱਥੇ ਤਾਂ। ਹਾਂਜੀ, ਪਿੱਛੇੋਂ ਪਿਆ ਸੀਗਾ ਮੀਂਹ, ਹੁਣ ਤਾਂ ਹਟ ਗਿਆ। ਪਹੁੰਚ ਗਏ ਆਪਾਂ ਮੈਕੜੀ, ਹੁਣ ਫੜਦੇ ਹਾਂ ਖਾਣ ਵਾਲਾ ਸਮਾਨ। ਆ ਗਏ ਆਪਾਂ, ਬਾਕੀ ਬਣਾਉਣੇ ਆ ਗਾਹਾਂ ਜਾ ਕੇ। ਹਾਂਜੀ, ਆ ਗਏ ਆਪਾਂ ਇੱਥੇ ਕੇ ਐਫ ਸੀ ਨੂੰ, ਖਾਣ ਵਾਲਾ ਸਮਾਨ ਲੈ ਕੇ ਫਿਰ ਚੱਲਦੇ ਆ। ਕਹਿੰਦੇ ਲੱਗੇ ਹੋਏ ਨੇ ਪੌਪਕੌਰਨ ਕਿ ਵੇਟ ਕਰ ਲਓ, ਮਤਲਬ ਦਸ ਪੰਦਰਾਂ ਮਿੰਟ। ਮੈਂ ਕਿਹਾ ਕੋਈ ਨਾ, ਕਰ ਲੈਂਦੇ ਆ। ਬਾਹਰ ਮੈਨੂੰ ਲੱਗਦਾ ਭਤੀਜ ਵੀ ਆ ਗਏ, ਭਤੀਜਿਆਂ ਨੂੰ ਮਿਲ ਲਈਏ ਬਾਹਰ। ਹਾਂਜੀ, ਇੱਥੇ ਖੜੇ ਆ ਮੈਕੜੀ ਕੇ ਐਫ ਸੀ, ਆਪਣੇ ਆ ਭਤੀਜ ਮਿਲ ਗਏ। ਆਹ ਭਤੀਜ ਵੀ ਆਪਣੇ ਵਿਚਾਰੇ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਏ ਨੇ, ਤੇ ਇੱਕ ਆਹ ਭਤੀਜ ਆ। ਉਹ ਠੀਕ ਹੋ ਮੁੰਡਿਓ?
ਵਧੀਆ ਜੀ ਵਧੀਆ।
ਕਿਹੜੀ ਕਲਾਸ ਆ?
ਸਾਰੇ ਦਸਵੀਂ ਦੇ ਜੀ।
ਦਸਵੀਂ ਦੇ, ਠੀਕ ਆ ਠੀਕ ਆ। ਫਿਰ ਖਿੱਚ ਕੇ ਕਰੋ ਤਿਆਰੀ, ਕਿਉਂਕਿ ਐਤਕੀਂ ਬੋਰਡ ਆ ਤੁਹਾਡੀ ਯਾਰ। ਪੂਰਾ ਜ਼ੋਰ ਮਾਰਿਓ ਪੂਰਾ ਜਿੰਨਾ ਬਚੂਗਾ। ਬਾਈ ਤੇਈ ਸਕਿੰਟ ਦੀ ਪਾ ਦਾਂਗੇ। ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਭਤੀਜ ਮਿਲੇ, ਸਾਰਿਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਰਾਜਪੁਰੇ ਤੋਂ ਵੀ ਮਿਲੇ, ਫਤਿਹਗੜ੍ਹ ਸਾਹਿਬ ਵੀ ਮਿਲੇ, ਸਰਹਿੰਦ ਵੀ ਮਿਲੇ, ਸਾਰਿਆਂ ਨੂੰ ਲਵ you truck ਭਰ ਕੇ। ਬਾਹਰ ਰੋਕ ਦੇ ਪੁੱਤ। ਹਾਂਜੀ, ਹੁਣ ਚੱਲਦੇ ਆਂ ਪਿੰਡ ਨੂੰ। ਲੈ ਲਿਆ ਸਮਾਨ ਆਪਾਂ ਸ਼ਾਮ ਵਾਲਾ। ਤੇ ਇੱਥੇ ਵੀ ਦੇਖ ਲਓ, ਰਾਜਪੁਰੇ ਤੋਂ ਭਤੀਜ ਮਿਲ ਕੇ ਗਏ ਹੈਗੇ ਨੇ, ਉਹ ਵੀ ਤੁਸੀਂ ਰਾਤ ਨੂੰ ਅੱਜ ਬਲੌਗ ਦੇ ਵਿੱਚ ਦੇਖ ਹੀ ਲੈਣਾ ਹੈ ਯਾਰ, ਠੀਕ ਆ ਨਾ? ਧੰਨਵਾਦ, ਤੁਸੀਂ ਯਾਰ ਆਪਦੇ ਚਾਚੇ ਨੂੰ ਇੰਨਾ ਮਾਣ ਸਤਿਕਾਰ ਦਿੰਦੇ ਹੋ ਦਿੰਦੇ ਹੋ ਯਾਰ, ਬਖਸ਼ਦੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਯਾਰ ਸਾਰਿਆਂ ਦਾ, ਤੇ N R I India Punjab ਵਾਲਿਆਂ ਦਾ। ਇਹ ਦੇਖੋ ਮੌਸਮ ਆ ਖੜੀ ਆ। ਹਾਂਜੀ, ਸਮਾਨ ਤਾਂ ਆਪਾਂ ਲੈ ਲਿਆ ਸੀ ਖਾਣ ਪੀਣ ਵਾਲਾ ਸ਼ਾਮ ਵਾਲਾ, ਤੇ ਆ ਆਪਣੇ ਭਤੀਜ ਆ ਗਏ, ਤੁਰਨ ਲੱਗਿਆ ਸੀ ਹੁਣ ਮੈਂ। ਆਹ ਆਹ ਤਾਂ ਬਲੋਲਪੁਰ ਤੋਂ ਨੇ ਮੁੰਡੇ ਆਪਣੇ, ਤੇ ਆਹ ਭਤੀਜ ਖੜੇ ਨੇ ਇੱਧਰ। ਤੁਹਾਡਾ ਪਟਿਆਲੇ ਕੋਲ ਆ ਪਿੰਡ? ਠੀਕ ਆ ਠੀਕ ਆ ਠੀਕ ਆ ਯਾਰ। ਹੋਰ ਘਰ ਪਰਿਵਾਰ ਠੀਕ ਆ ਯਾਰ? ਫਸਲਬਾੜੀ?
ਹਾਂਜੀ ਹਾਂ, ਫਸਲ ਬਾੜੀ ਠੀਕ ਹੈ ਜੀ।
ਹਾਂ ਫਸਲ, ਹਾਂ ਸੱਚ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ, ਦੇਖੋ ਯਾਰ ਕਿ ਆਪਣੇ ਮੁੰਡੇ ਆਹ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਏ ਨੇ ਮੁੰਡੇ ਆ ਵੀ ਯਾਰ, ਕਹਿੰਦੇ ਚਾਚੇ ਗੁਰਦੁਆਰਾ ਸਾਹਿਬ ਤੋਂ ਆ ਰਹੀਆਂ ਸਿੱਧਾ। ਦੇਖ ਲਓ ਤੁਸੀਂ, ਜਿਹੜੇ ਕਹਿੰਦੇ ਨੇ ਕਿ ਪੰਜਾਬ ਦਾ ਯੂਥ ਆ, ਦੇਖ ਲਓ ਯੂਥ ਖੜਾ ਏ ਪੰਜਾਬ ਦਾ, ਜਿਹੜਾ ਪੰਜਾਬ ਨੂੰ ਇਉਂ ਬਦਨਾਮ ਕਰ ਦਿੰਦਾ ਹਰੇਕ ਉੱਠ ਕੇ ਆ ਕੇ। ਉਹ ਠੀਕ ਹੋ? ਠੀਕ ਆ ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ ਯਾਰ। ਲਵ you love you ਤੁਹਾਨੂੰ ਸਾਰਿਆਂ ਨੂੰ ਜੀ। ਲੇਟ ਹੋ ਗਏ ਜੀ, ਹੁਣ ਚੱਲਦੇ ਆ ਪਿੰਡ ਨੂੰ। ਭਤੀਜੇ ਇੰਨਾ ਪਿਆਰ ਕਰਦੇ ਨੇ, ਦੇਖ ਲਓ ਪੈਂਤੀ ਚਾਲੀ ਮਿੰਟ ਘੰਟਾ ਲਵਾਤਾ ਭਤੀਜਿਆਂ ਨੇ। ਜਦੋਂ ਜਾਣ ਲੱਗਿਆ ਜਾਨੂੰ ਹੋਰ ਭਤੀਜਾ ਆ ਕੇ ਖੜ ਗਏ। ਹਾਂਜੀ, ਹੁਣ ਚੱਲਦੇ ਆ ਜੀ ਪਿੰਡ ਨੂੰ। ਹਾਂਜੀ, ਆ ਗਏ। ਬਹੁਤ ਜ਼ਿਆਦਾ ਅੱਜ ਭਤੀਜ ਮਿਲੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਜ ਦੇ ਬਲੌਗ ਦੀ ਕਰਦੇ ਆਂ ਦਾ ਐਂਡ, ਤੇ ਬਲੌਗ ਨੂੰ ਕਰਿਓ ਇੰਜੋਏ, ਬਹੁਤ ਵਧੀਆ ਬਲੌਗ ਬਣਿਆ। ਸਤਿ ਸ਼੍ਰੀ ਅਕਾਲ।